ਮੈਂ ਝੰਡਾ ਸਿੰਘ ਜੀਟੂਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਹਾਂ। ਜਿਹੜਾ ਚੌਦਾਂ ਆਦਰਸ਼ ਸਕੂਲ ਆ, ਸਾਨੂੰ ਸਾਰੇ ਪੰਜਾਬ ਨੂੰ ਹੀ ਪਤਾ ਹੈ ਕਿ ਉਹਨਾਂ ਟੀਚਰਾਂ ਤੇ ਤੇ ਉਹਨਾਂ ਦੇ ਜਿਹੜੇ ਬੱਚਿਆਂ ਦੇ ਮਾਪੇ ਹੈ, ਉਹਨਾਂ ਤੇ ਦੋ ਵਾਰੀ ਲਾਠੀਚਾਰਜ ਹੋ ਗਿਆ। ਪਹਿਲਾਂ ਉਹਨਾਂ ਨੇ ਛੱਡ ਤੇ ਉਹਨਾਂ ਨੇ ਦੁਬਾਰੇ ਆ ਕੇ ਸਕੂਲ ਦੇ ਮੂਹਰੇ ਧਰਨਾ ਦਿੱਤਾ ਹੈ। ਹੁਣ ਉਹਨਾਂ ਤੇ ਫੇਰ ਲਾਠੀਚਾਰਜ ਹੋਇਆ, ਉਹਨਾਂ ਨੂੰ ਘੜੀਸ ਕੇ ਚੜਾਇਆ ਹੈ। ਉਹਨਾਂ ਦੀ ਸਪੋਰਟ 'ਚ ਜਿਹੜੇ ਥਾਣੇ ਮੂਹਰੇ ਇਕੱਠੇ ਹੋਏ ਸੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਦੂਜੇ ਸਾਥੀ ਵੀ ਆਏ, ਉਹਨਾਂ ਤੇ ਵੀ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਸਾਰਿਆਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੈ। ਜਦ ਵੀ ਇੱਥੋਂ ਤੱਕ ਹਾਲਤ ਹੈ ਕਿ ਤੇਰਾਂ ਮਹੀਨਿਆਂ ਦੀ ਬੱਚੀ ਹੈ, ਉਹ ਕੁੜੀ ਟੀਚਰ ਹੈ, ਉਹਨੂੰ ਵੀ ਨਹੀਂ ਬਖਸ਼ਿਆ, ਉਹਨੂੰ ਘੜੀਸ ਕੇ ਲਗਾਇਆ ਸਮੇਤ ਬੱਚੀ ਤੇ ਉਹ ਜੇਲ੍ਹ ਦੇ ਵਿੱਚ ਬੰਦ ਕੀਤੀ ਹੋਈ ਹੈ। ਤੇ ਜੇਲ੍ਹ ਦੇ ਵਿੱਚ ਕੁੜੀਆਂ ਨੂੰ ਵੀ ਅੱਡੋ ਅੱਡੀ ਰੱਖਿਆ ਹੋਇਆ ਹੈ, ਟੀਚਰਾਂ ਨੂੰ ਅੱਡ ਰੱਖਿਆ, ਜਿਹੜੀਆਂ ਦੂਜੀਆਂ ਕੁੜੀਆਂ ਫੜੀਆਂ ਜਾਂ ਸਾਡੀਆਂ ਭੈਣਾਂ ਫੜੀਆਂ, ਉਹਨਾਂ ਨੂੰ ਅੱਡ ਰੱਖਿਆ ਹੋਇਆ। ਹੁਣ ਜਿੱਥੋਂ ਤੱਕ ਇਹ ਸਰਕਾਰ ਹੈ, ਭਗਵੰਤ ਮਾਨ ਆਦਰਸ਼ ਸਕੂਲਾਂ ਦਾ ਚੇਅਰਮੈਨ ਹੈ, ਜਿਹੜਾ ਇੱਕ ਚੌਕੇ ਸਕੂਲ ਹੈ, ਇੱਥੋਂ ਦੀ ਮੈਨੇਜਮੈਂਟ ਨੰਗੀ ਚਿੱਟੀ ਘਪਲੇਬਾਜ਼ੀ ਕਰ ਰਹੀ ਹੈ, ਬਾਰਾਂ ਲੱਖ ਰੁਪਏ ਦੀ ਠੱਗੀ ਮਾਰ ਰਹੀ ਹੈ। ਇਹਦੇ ਬਾਵਜੂਦ ਦਾਨੀ ਬਣਦੀ ਆ ਉਹ ਕਿ ਅਸੀਂ ਮਤਲਬ ਬੱਚਿਆਂ ਨੂੰ ਤੀਹ ਪਰਸੈਂਟ ਕੋਲੋਂ ਲਾ ਕੇ ਪੜ੍ਹਾਉਣੇ ਆ। ਹੁਣ ਜਿਹੜੀ ਬਠਿੰਡੇ ਦੀ ਮੈਨੇਜਮੈਂਟ ਹੈ, ਡੀਸੀ ਸਾਹਿਬ ਹੈ, ਹੁਣ ਉਹਨਾਂ ਨੇ ਪੜਤਾਲ ਵੀ ਕਰਾ ਲਈ, ਪੜਤਾਲ 'ਚ ਵੀ ਉਹ ਸਾਬਤ ਹੋ ਗਏ ਵੀ ਦੋਸ਼ੀ ਬਣਦੇ ਐ। ਚੱਲਦੇ ਤਾਂ ਉਹ ਕਰਨੇ ਚਾਹੀਦੇ ਸੀ, ਭ੍ਰਿਸ਼ਟਾਚਾਰ ਦਾ ਕੇਸ ਬਣਾ ਕੇ ਉਹਨਾਂ ਨੂੰ ਅੰਦਰ ਕਰਨਾ ਚਾਹੀਦਾ ਸੀ। ਉਲਟਾ ਡਾਂਗ ਸੋਟੀ ਲੈ ਕੇ ਇੱਧਰ ਆ ਰਹੇ ਐ। ਇਹ ਤਾਂ ਹੁਣ ਪ੍ਰਸ਼ਾਸਨ ਹੀ ਦੱਸ ਸਕਦਾ ਵੀ ਭਾਈ ਐਡਾ ਪੱਖਪਾਤ ਕਿਵੇਂ ਠੀਕ ਹੈ। ਇਸ ਕਰਕੇ ਅਸੀਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਕੋਈ ਬਾਹਰ ਵੀ ਰਹਿ ਗਈਆਂ ਇਹਨਾਂ ਬਾਰਾਂ ਤੋਂ, ਉਹਨਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਓ ਬਾਰਾਂ ਅਪ੍ਰੈਲ ਨੂੰ ਆਪਾਂ ਰਾਮਪੁਰੇ ਦੀ ਦਾਣਾ ਮੰਡੀ 'ਚ ਇਕੱਠੇ ਹੋ ਕੇ ਸਰਕਾਰ ਤੇ ਦਬਾਅ ਬਣਾਈਏ, ਪ੍ਰੈਸ਼ਰ ਬਣਾਈਏ ਕਿ ਜੇ ਤੁਸੀਂ ਭ੍ਰਿਸ਼ਟਾਚਾਰ ਮੁਕਤ ਕਰਨਾ ਚਾਹੁੰਦੇ ਹੋ, ਇਹਦੇ ਚੇਅਰਮੈਨ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਕੱਲੇ ਸਕੂਲ ਚੋਂ ਬਾਹਰ ਦਾ ਮਾਮਲਾ ਨਹੀਂ, ਭ੍ਰਿਸ਼ਟਾਚਾਰ ਵਾਲਿਆਂ ਨੂੰ ਤਾਂ ਅੰਦਰ ਫੜ ਕੇ ਕਰਨਾ ਚਾਹੀਦਾ। ਇਹ ਸਾਡੀ ਮੰਗ ਹੈ ਕਿ ਟੀਚਰਾਂ ਦੀ ਗੱਲ ਜਾਇਜ਼ ਹੈ। ਉਹ ਜਦੋਂ ਸਕੂਲ ਦੀ ਇਮਾਰਤ ਨਹੀਂ ਸੀ ਬਣੀ, ਉਦੋਂ ਦੇ ਉਹ ਟੀਚਰ ਪੜ੍ਹਾਉਂਦੇ ਆਉਂਦੇ ਆ, ਹੁਣ ਜੋ ਕਿਵੇਂ ਹੋ ਗਏ? ਇਸ ਕਰਕੇ ਬਹਾਨੇਬਾਜ਼ੀ ਹੈ ਮੈਨੇਜਮੈਂਟ ਦੀ ਤੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਰਲਿਆ ਖੜਾ ਹੈ। ਇਸ ਕਰਕੇ ਸਰਕਾਰ ਇਹ 'ਚ ਦਖਲ ਦੇਵੇ ਤੇ ਚੌਕੇ ਸਕੂਲ ਦਾ ਜਿਹੜਾ ਆਦਰਸ਼ ਸਕੂਲ ਹੈ, ਟੀਚਰਾਂ ਦਾ ਮਸਲਾ ਹੈ, ਉਹਨਾਂ ਨੂੰ ਘੱਟੋ ਘੱਟ ਢਾਈ ਜਾਂ ਪੌਣੇ ਤਿੰਨ ਮਹੀਨੇ ਹੋ ਗਏ ਲਗਾਤਾਰ ਸੰਘਰਸ਼ ਤੇ ਬੈਠਿਆਂ ਨੂੰ, ਉਹਨਾਂ ਦਾ ਮਸਲਾ ਹੱਲ ਕੀਤਾ ਜਾਵੇ। ਸਾਡੀ ਸਾਰੀਆਂ ਜਥੇਬੰਦੀਆਂ ਦੀ ਮੰਗ ਹੈ ਸਰਕਾਰ ਤੋਂ ਕਿ ਨਹੀਂ ਜੇ ਇਹ ਹੱਲ ਹੋਊਗਾ ਫਿਰ ਸਾਡੀ ਹੋਰ ਕੋਈ ਰਾਹ ਨਹੀਂ, ਸਾਨੂੰ ਘੋਲ ਕਰਨਾ ਪੈਣਾ, ਲੜਨਾ ਪੈਣਾ ਸਰਕਾਰ ਦੇ ਖਿਲਾਫ ਜੇ ਸੁਣਵਾਈ ਨਹੀਂ ਹੁੰਦੀ। ਜਿੰਨੇ ਵੀ ਸਰੋਤੇ ਸੁਣ ਰਹੇ ਹੈ, ਉਹਨਾਂ ਸਾਰਿਆਂ ਦਾ ਧੰਨਵਾਦ। ਫਿਰ ਕਹਿਣਾ ਵੀ ਆਓ ਵੱਡੀ ਗਿਣਤੀ 'ਚ ਆਪਾਂ ਜੁੜੀਏ ਤੇ ਸਰਕਾਰ ਨੂੰ ਮਜਬੂਰ ਕਰੀਏ।